ਅ, ਤੁਸੀਂ ਜੋ ਇੱਕ ਸਾਹਮਣੇ ਵੀਡੀਓ ਦੇਖ ਰਹੇ ਹੋ, ਦੇਖੋ ਕਿਵੇਂ ਇੱਕ ਵਿਅਕਤੀ ਇੱਕ ਰੇਲਵੇ ਸਟੇਸ਼ਨ ਤੇ ਪਿਆ। ਤੁਸੀਂ ਇੱਕ ਨ- ਦੇਖੋ, ਸਾਹਮਣੇ ਨਿਗਾਹ ਮਾਰੋ ਕਿ ਕਿਸ ਢੰਗ ਨਾਲ ਉੱਤੇ ਅ, ਦੋ ਸਰੀਰ ਤੋਂ ਇੱਕ ਇੱਕ ਜਿਵੇਂ ਤਾਰਾ, ਜਿਵੇਂ ਆਸਮਾਨ ਦੇ ਤਾਰਾ ਚਮਕਦਾ, ਉਸ ਤਰ੍ਹਾਂ ਆਤ- ਆਤਮਾ ਵਾਂਗ ਨਿਕਲਦਾ ਪਿਆ। ਦੇਖੋ ਇੱਕ ਦ੍ਰਿਸ਼ ਬਹੁਤ ਸੋਹਣਾ, ਦੇਖੋ ਅ, ਦੇਖੋ ਕਿਵੇਂ ਨਿਕਲ ਕੇ ਜਾ ਰਿਹਾ ਤੇ ਉਸ ਤੋਂ ਬਾਅਦ ਇਹ ਆਲੇ ਦੁਆਲੇ ਘੁੰਮਣ ਲੱਗਿਆ। ਧਿਆਨ ਨਾਲ ਦੇਖੋ। ਕਈ ਵਾਰੀ ਲੋਕ ਕਹਿੰਦੇ ਕਿ ਆਤਮਾ ਅ, ਨਹੀਂ ਹੁੰਦੀ ਆ ਜਾਂ ਹੋਰ ਚੀਜ਼ਾਂ ਨਹੀਂ ਹੁੰਦੀਆਂ। ਤੁਸੀਂ ਧਿਆਨ ਨਾਲ ਦੇਖੋ ਕਿ ਕਿਸ ਢੰਗ ਨਾਲ ਉਸ ਵਿਅਕਤੀ ਦੇ ਅ, ਸਰੀਰ ਤੋਂ ਇਹ ਇੱਕ ਦਿਵਸ ਨਿਕਲਿਆ ਤੇ ਆਲੇ ਦੁਆਲੇ ਪਰਿਕਰਮਾ ਕਰ ਰਿਹਾ। ਧਿਆਨ ਨਾਲ ਦੇਖੋ। ਇਹ ਸਾਰੀ ਘਟਨਾ ਸੀਸੀ ਕੈਮਰੇ 'ਚ ਕੈਦ ਹੋਈ ਆ। ਤੁਸੀਂ ਦੇਖੋ ਕਿ ਇਸ ਚੀਜ਼ ਨੂੰ ਆਪਾਂ ਕੀ ਮੰਨਦੇ ਆ, ਆਤਮਾ ਜਾਂ ਭੂਤ ਭੂਤ ਪ੍ਰੇਤ ਜਾਂ ਪ੍ਰਮਾਤਮਾ ਦੀ ਲੀਲਾ। ਦੇਖੋ ਕਿਸ ਤਰ੍ਹਾਂ ਢੰਗ ਨਾਲ ਇਹ ਚੀਜ਼ ਚਮਕਦੀ ਪਈ ਹੈ।